Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਬੜੇ ਦਿਨਾਂ ਤੋਂ ਬਿਜ਼ੀ ਚੱਲਦੇ ਪਏ ਸੀਗੇ, ਮੇਰੀ ਵੀ ਥੋੜ੍ਹੀ ਜਿਹੀ ਟ੍ਰੇਨਿੰਗ ਲੱਗੀ ਹੋਈ ਸੀਗੀ, ਜ਼ਿਆਦੀਆਂ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਿਆ। ਸੋ ਅੱਜ ਮੈਂ ਨਾ ਤੁਹਾਨੂੰ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਨੇ, ਇਹ ਬਾਬਾ ਜੀ ਦਾ ਨਾਂ ਹੈ ਬਾਬਾ ਲੱਡੂ। ਇਹ ਬਾਬਾ ਜੀ ਦਲਾਲ ਨੇ ਮੱਝਾਂ ਦੇ। ਇਹਨਾਂ ਨੇ ਬਹੁਤ ਸਮਾਂ ਜਿਹੜੀ ਮੱਝਾਂ ਦੀ ਦਲਾਲੀ ਕੀਤੀ ਏ ਤੇ ਨਾਲ ਨਾਲ ਇਹ ਮੱਝਾਂ ਦੇ ਹਕੀਮ ਵੀ ਨੇ। ਇਹ ਸਾਡੇ ਇਲਾਕੇ ਦੇ ਵਿੱਚ ਜਦੋਂ ਪਹਿਲਾਂ ਡਾਕਟਰਾਂ ਦੀ ਘਾਟ ਹੁੰਦੀ ਸੀ, ਅੱਜ ਤਾਂ ਚਲੋ ਅਸੀਂ ਨਵੇਂ ਮੁੰਡੇ ਆ ਗਏ, ਉਸ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਕਮ, ਮਤਲਬ ਕਿ ਲੋਕ ਇਹਨਾਂ ਨੂੰ ਲੈ ਕੇ ਜਾਂਦੇ ਸੀ, ਕਿਸੇ ਦਾ ਪਿੱਛਾ ਮੱਝ ਕੱਢ ਗਈ, ਕੋਈ ਮੱਝ ਬੱਚਾ ਨਹੀਂ ਦਿੰਦੀ ਪਈ, 100 ਗੱਲਾਂ ਜਿਹੜੀਆਂ, ਕਿਸੇ ਨੂੰ ਨਾਲਕਾ ਨਹੀਂ ਦੇਣ ਦਾ ਵੱਲ ਸੀਗਾ। ਸੋ ਉਹ ਸਾਰੀਆਂ ਗੱਲਾਂ ਦੇ ਨਾਲ ਮਤਲਬ ਕਿ ਇਹ ਜੁੜੇ ਹੋਏ ਨੇ। ਅੱਜ ਬਾਬਾ ਜੀ ਜਿਹੜੇ ਨੇ ਮਤਲਬ ਕਿ ਹੁਣ ਨਹੀਂ ਜਾਂਦੇ।
ਬੱਚਿਆਂ ਨੂੰ ਦੁੱਧ ਪਿਆਉਂਦੇ ਸਾਂ, ਬੱਚਿਆਂ ਦੀਆਂ
ਹਾਂ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਅੱਜ ਆਪਾਂ ਬਾਬਾ ਜੀ ਨਾਲ ਕਰਨੀਆਂ ਨੇ।
ਨਾ ਫੜਨਾ,
ਇਹਨਾਂ ਕੋਲੋਂ ਪੁੱਛਣਾ ਹੈ ਵੀ ਇਹਨਾਂ ਦਾ ਮਤਲਬ ਕਿ ਜਿਹੜੇ ਇਹਨਾਂ ਕੋਲ ਗੁਣ ਨੇ, ਉਹ ਤੁਹਾਡੇ ਨਾਲ ਆਪਾਂ ਅੱਜ ਸਾਂਝੇ ਵੀ ਕਰਨੇ ਨੇ। ਫਿਰ ਮੈਂ ਤੁਹਾਨੂੰ ਇਹਨਾਂ ਦਾ ਨੰਬਰ ਵੀ ਦੇ ਕੇ ਜਾਣਾ ਹੈ। ਤੁਸੀਂ ਕੋਈ ਵੀ ਸੱਜਣ ਮੈਨੂੰ ਵੇਖਣ ਵਾਲੇ, ਜਿਵੇਂ ਸਾਡੇ ਵੀਰ ਕੋਈ ਕਿਤੋਂ ਕੋਈ ਕਿਤੋਂ ਵੇਖਦਾ, ਉਹ ਵੀ ਬਾਬਾ ਜੀ ਨਾਲ ਗੱਲ ਕਰ ਲੈਣ ਕਰਨਗੇ। ਸੋ ਸਭ ਤੋਂ ਪਹਿਲਾਂ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਾਬਾ ਜੀ, ਆਪਣਾ ਨਾਮ ਦੱਸੋ ਜੀ।
ਲੱਡੂ ਜੀ।
ਅੱਛਾ ਜੀ, ਤੇ ਬਾਬਾ ਜੀ, ਤੁਹਾਡੀ ਉਮਰ ਕਿੰਨੀ ਹੋ ਗਈ ਹੈ ਜੀ?
ਉਮਰ ਸਾਡੀ ਜੀ 85 ਸਾਲ।
85 ਸਾਲ। ਬਾਬਾ ਜੀ, ਕਿੰਨਾ ਟਾਈਮ ਜਿਹੜੀ ਤੁਸੀਂ ਇਹ ਦਲਾਲੀ ਦਾ ਕੰਮ ਤੇ ਹਕੀਮੀ ਦਾ ਕੰਮ ਤੁਹਾਨੂੰ ਕਰਦਿਆਂ ਨੂੰ ਹੋ ਗਿਆ ਜੀ?
ਇਹ ਜੀ ਮੈਨੂੰ 60 ਸਾਲਾਂ ਤੋਂ ਉੱਤੇ ਉੱਤੇ ਹੋ ਗਏ ਨੇ।
ਅੱਛਾ ਜੀ।
60 ਸਾਲਾਂ ਤੋਂ ਉੱਤੇ।
ਮਤਲਬ ਕਿ ਉਦੋਂ ਦੇ ਹੀ ਤੁਸੀਂ ਇਹ ਹਕੀਮ ਦਾ ਵੀ ਕੰਮ ਤੇ ਮੱਝਾਂ ਦਾ ਵੀ ਕੰਮ?
ਮੱਝਾਂ ਦਾ ਵੀ ਕੰਮ ਤੇ ਦਲਾਲੀ ਦਾ ਵੀ ਕੰਮ ਤੇ ਮੱਝਾਂ ਦੇ ਵਲੇ ਜੇਰਾਂ ਵੀ ਕੱਢਦਾ ਰਿਹਾ ਤੇ ਇਹਨਾਂ ਨੂੰ ਹਕੀਮੀ ਦਾ ਵੀ ਕੰਮ, ਵੀ ਜਿਹੜੀ ਕੋਈ ਬਿਮਾਰ ਏ ਉਹਨੂੰ ਵੀ ਟੀਕੇ ਮੈਂ ਲਾ ਦਿੰਦਾ ਰਿਹਾ।
ਠੀਕ ਹੈ ਜੀ।
ਟੀਕੇ ਵੀ ਅਨਪੜ੍ਹ ਲਾ ਦਿੰਦਾ ਰਿਹਾ।
ਠੀਕ ਹੈ ਜੀ।
ਟੀਕੇ ਵੀ।
ਠੀਕ ਹੈ ਜੀ।
ਤੇ ਮੈਂਹ ਨੇ ਰਾਜੀ ਹੋ ਜਾਣਾ, ਗਾਂ ਨੇ ਰਾਜੀ ਹੋ ਜਾਣਾ। ਜਿਹੜੀ ਨੇ ਬੱਚਾ ਨਾ ਲੈਣਾ, ਉਹਨੂੰ ਵੀ ਬੱਚਾ ਲਾ ਦੇਣਾ।
ਲਾ ਦਿੰਦੇ ਰਹੇ। ਠੀਕ ਹੈ ਜੀ, ਠੀਕ ਹੈ ਜੀ।
ਟੁੱਟੀਆਂ ਭੱਜੀਆਂ।
ਠੀਕ ਹੈ ਜੀ।
ਟੁੱਟੀਆਂ ਭੱਜੀਆਂ ਲੱਤਾਂ ਵੀ ਗੰਢਦਾ ਰਿਹਾ।
ਵਾਹ ਜੀ ਵਾਹ।
ਪਰ ਹੁਣ ਮੈਂ ਬਜ਼ੁਰਗ ਜੀ ਹੋ ਗਿਆ।
ਅੱਛਾ ਜੀ।
ਸਾਡੇ ਡਾਕਟਰ ਸਾਹਿਬ ਬੈਠੇ ਨੇ ਕੋਲ, ਇਹਨਾਂ ਕੋਲ ਪੁੱਛ ਸਕਦੇ।
ਹਾਂਜੀ, ਹਾਂਜੀ। ਮੈਂ ਵੀ ਤੁਹਾਨੂੰ ਬੜੀ ਵਾਰੀ ਨਾਲ ਕਈ ਵਾਰੀ ਲੈ ਕੇ ਗਿਆ। ਸੋ ਅੱਜ ਤਾਂ ਮਤਲਬ ਕਿ ਬਾਬਾ ਜੀ ਦੀ 85 ਸਾਲ ਉਮਰ ਹੋ ਗਈ ਹੈ। ਹੁਣ ਬਾਬਾ ਜੀ ਘੱਟ ਜਾਂਦੇ ਨੇ, ਥੋੜ੍ਹਾ ਜਿਹਾ ਸਰੀਰ ਵੀ ਹੁਣ ਮਤਲਬ ਕਿ ਕਮਜ਼ੋਰ ਹੋ ਗਿਆ ਉਮਰ ਦੇ ਹਿਸਾਬ ਨਾਲ।
ਕਮਜ਼ੋਰ ਹੋਇਆ। ਉਮਰ ਦੇ ਹਿਸਾਬ ਨਾਲ।
ਸੋ ਅੱਜ ਬਾਬਾ ਜੀ ਨਾਲ ਆਪਾਂ ਜਿਹੜੇ ਤਜਰਬੇ ਨੇ ਉਹ ਸਾਂਝੇ ਕਰਨੇ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਕਈ ਜਿਹੜੀਆਂ ਮੱਝਾਂ ਪਿੱਛਾ ਕੱਢਦੀਆਂ ਨੇ ਬਹੁਤ ਸਾਰੀਆਂ ਸਾਨੂੰ ਵੀ ਕੇਸ ਆਉਂਦੇ ਨੇ ਭਰਾਵਾਂ ਦੇ, ਉਹਨਾਂ ਵਾਸਤੇ ਕੋਈ ਦੱਸੋ ਨੁਸਖਾ ਜੀ।
ਜੀ। ਅੱਛਾ।
ਹਾਂਜੀ।
ਬਈ ਜਿਹੜੀਆਂ ਪਿੱਛਾ ਕੱਢਦੀਆਂ ਤੇ ਪਿੱਛਾ ਰੁਕਦਾ ਨਹੀਂ।
ਹਾਂਜੀ।
ਉਹਨੂੰ ਸਰਦਾਰ ਜੀ ਮਹੀਨੇ ਦੇ ਮਹੀਨੇ ਆਪਾਂ ਟੀਕਾ ਲਾਈਏ ਕਰੀਏ।
ਠੀਕ ਹੈ ਜੀ।
ਠੰਡਾ।
ਠੰਡਾ ਟੀਕਾ।
ਠੰਡਾ ਲਾਈਏ ਕਰੀਏ ਆਪਾਂ ਗੋਰਨ ਦੇ ਪਾਸੇ ਤੇ।
ਅੱਛਾ ਜੀ।
ਇੱਥੇ।
ਠੀਕ ਹੈ ਜੀ।
ਬਰਕਤ ਆ।
ਠੀਕ ਹੈ ਜੀ।
ਤੇ ਉਹ ਬਿਲਕੁਲ ਮੈਂਹ ਸੈੱਟ, ਹੋਰ ਆਪਾਂ ਉਹਨੂੰ ਕੁਛ ਨਹੀਂ ਕਰਨਾ।
ਓਕੇ।
ਤੇ ਜਦੋਂ ਦਿਨ ਆ ਜਾਣ ਪੰਜ ਸੱਤ, ਉਦੋਂ ਚੌਲਾਂ ਦੇ ਵਿੱਚ ਇਹ ਬੇਰੀ ਦੀਆਂ ਛਿੱਲਾਂ ਪਾ ਲੈਣੀਆਂ, ਮਲਾ ਨਾ ਲੱਭੇ ਤਾਂ।
ਅੱਛਾ ਜੀ। ਅੱਛਾ ਜੀ।
ਉਹਦਾ ਚੌਲ ਰਿੰਨ੍ਹ ਕੇ ਖਵਾ ਦੇਣੇ ਨੇ, ਪਿੱਛਾ ਕਦੀ ਨਾ ਮੈਂਹ ਮਾਰੇ ਦੀ ਸੂਆ ਉਹ।
ਓਕੇ।
ਅਗਾਂਹ ਸਾਰੀ ਉਮਰ ਦੀ ਗਰੰਟੀ ਨਹੀਂ।
ਇਹ ਮਾੜੀ ਜਿਹੀ ਦੁਬਾਰਾ ਦੱਸੋ ਵੀ ਜਦੋਂ ਆਪਣੇ ਮੱਝ ਸੂਣ ਦਾ ਟਾਈਮ ਰਹਿ ਗਿਆ 4-5 ਦਿਨ, ਅੱਛਾ, ਉਦੋਂ ਆਪਾਂ ਕੀ ਕਰਨਾ ਹੈ ਜੀ?
ਉਦੋਂ ਬੰਦ ਕਰ ਦੇਣਾ। ਉਦੋਂ ਆਪਾਂ ਉਹਦਾ ਨਾਂ, ਉਦੋਂ ਚੌਲ ਹੀ ਉਹਨੂੰ ਖਵਾਉਣੇ ਨੇ, ਹੋਰ ਕੁਛ ਨਹੀਂ।
ਚੌਲਾਂ ਦੇ ਵਿੱਚ ਕੀ ਪਾਉਣਾ ਜੀ?
ਉਹ ਜੀ ਆਪਾਂ ਬੇਰੀ ਦੀਆਂ ਛਿੱਲਾਂ ਪਾਉਣੀਆਂ ਨੇ ਥੱਲਿਓਂ ਜਿਹੜੀਆਂ ਹੁੰਦੀਆਂ ਨੇ ਜ਼ਮੀਨ 'ਚ।
ਅੱਛਾ ਜੀ।
ਉਹਨਾਂ ਨੂੰ ਧੋ ਕੇ, ਛਿੱਲ ਲਾਹ ਕੇ, ਕੁਤਰ ਕੇ ਤੇ ਉਹ ਚੌਲਾਂ ਦੇ ਵਿੱਚ ਬੰਨ੍ਹ ਕੇ ਸਿੱਟ ਦੇਣੀ।
ਮੱਝ ਨੂੰ ਖਵਾ ਦੇਣੀ ਹੈ।
ਖਵਾ ਦੇਣੀ, ਉਹ ਕੱਢ ਦੇਣੀ ਨਿਚੋੜ ਕੇ।
ਠੀਕ ਹੈ ਜੀ।
ਛਿੱਲਾਂ ਬਾਹਰ ਸੁੱਟਦੀਆਂ ਨੇ ਤੇ ਉਹ ਚੌਲ ਮੈਂਹ ਨੂੰ ਠਾਰ ਕੇ ਖਵਾ ਦੇਣੇ।
ਕਿੰਨੇ ਕੁ ਚੌਲ ਹੋਣੇ ਚਾਹੀਦੇ ਆ?
ਚੌਲ ਅੱਧਾ ਕਿਲੋ ਜਾਂ ਅੱਧੇ ਕਿਲੋ ਤੋਂ ਘੱਟ।
ਠੀਕ ਹੈ ਜੀ, ਤੇ ਉਹਦੇ ਨਾਲ ਮੱਝ ਸੂ ਪਏਗੀ?
ਆ, ਮੱਝ ਸੂ ਪਏਗੀ। ਮੱਝ ਨੂੰ ਕੋਈ ਰੁਕਾਵਟ ਨਹੀਂ ਹੋਣੀ।
ਠੀਕ ਹੈ ਜੀ।
ਮੱਝ ਉਵੇਂ ਸੂਵੇ ਦੀ, ਉਸੇ ਤਰ੍ਹਾਂ ਜੇਰ ਪਾਵੇ ਦੀ।
ਠੀਕ ਹੈ ਜੀ।
ਕੋਈ ਜੇਰ ਦੀ ਰੁਕਾਵਟ ਨਹੀਂ ਹੋਣੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਣੀ ਜ਼ਿੰਮੇਵਾਰੀ ਹੋਵੇ ਦੀ ਵੀ ਜੇਰ ਦੀ ਰੁਕਾਵਟ ਪਵੇ ਜਾਂ ਮੈਂਹ ਸੂਵੇ ਨਾ, ਮੈਂਹ ਜ਼ੋਰ ਨਾ ਲਾਵੇ।
ਕਿਆ ਬਾਤ ਹੈ ਬਾਬਾ ਜੀ। ਇੱਕ ਨਾ ਗੱਲ ਹੋਰ ਬੜੀ ਏ, ਸਾਨੂੰ ਵੀ ਫੋਨ ਬੜੇ ਆਉਂਦੇ ਆ ਜੀ, ਮੱਝ ਸੂਈ ਉਹਨੇ ਦੁੱਧ ਹੀ ਨਹੀਂ ਲਾਹਿਆ ਜਾਂ ਦੁੱਧ ਹੀ ਨਹੀਂ ਦਿੰਦੀ, ਬੜੀਆਂ ਗੱਲਾਂ ਨੇ, ਜਾਂ ਮੈਲਾ ਨਹੀਂ ਸੱਟਦੀ। ਉਹਦੇ ਵਿੱਚ ਕੋਈ ਆਪਦਾ ਜਿਹੜਾ ਤਜਰਬਾ ਹੈ, ਸ਼ੇਅਰ ਕਰੋ ਜੀ।
ਜਿਹੜੀ ਮੈਲਾ ਨਹੀਂ ਨਾ ਸੁੱਟਦੀ, ਉਹਦਾ ਜੀ ਇਹ, ਉਹਨੂੰ ਆਪਾਂ ਨੂੰ ਵਕਤ ਬੜਾ ਕਰਨਾ ਪੈਂਦਾ।
ਹਾਂਜੀ।
ਉਹ ਤਾਂ ਤੁਸੀਂ ਤਾਂ ਅੰਗਰੇਜ਼ੀ ਦਵਾਈਆਂ ਦਿੰਦੇ ਜੀ।
ਹਾਂਜੀ, ਹਾਂਜੀ।
ਅਸੀਂ ਉਹਨਾਂ ਨੂੰ, ਮੈਂਹ ਨੂੰ ਦੁੱਧ ਪਾ ਲਿਆ।
ਅੱਛਾ ਜੀ।
ਖੰਡ ਪਾ ਲਈ।
ਠੀਕ ਹੈ ਜੀ।
ਜਦੋਂ ਮੈਂਹ ਆਪਾਂ ਸੂੰਦੀ ਪਈ।
ਅੱਛਾ ਜੀ।
ਉਦੋਂ।
ਠੀਕ ਹੈ ਜੀ।
ਉਦੋਂ ਉਹਨੂੰ ਦੁੱਧ ਤਾਂ ਉਦੋਂ ਮਿਲਣਾ ਨਹੀਂ।
ਅੱਛਾ ਜੀ।
ਉਹ ਜਿਹੜਾ ਇਹਦਾ ਪਾਣੀ ਵਾਲਾ ਮਤਰਾਕਾ ਹੁੰਦਾ ਨਾ, ਮਤਲਬ ਬੱਚੇ ਵਾਲਾ।
ਠੀਕ ਹੈ ਜੀ।
ਉਹ ਘਿਓ ਵਰਗਾ ਹੁੰਦਾ, ਉਹ ਬੱਠਲ ਚ ਪਾ ਲੈਣਾ ਥੋੜ੍ਹਾ ਜਿਹਾ।
ਠੀਕ ਹੈ ਜੀ।
ਬੱਠਲ ਚ ਪਾ ਕੇ ਉਹ ਦੇ ਦੇਣਾ।
ਠੀਕ ਹੈ ਜੀ।
ਦੇ ਕੇ ਇਹਨੂੰ ਖੰਡ ਵਿੱਚ ਪਾ ਲੈਣੀ, ਘੱਟ ਤੋਂ ਘੱਟ ਅੱਧਾ ਕਿਲੋ।
ਠੀਕ ਹੈ ਜੀ।
ਪਾ ਦੇਣੀ।
ਠੀਕ ਹੈ ਜੀ।
ਬਸ ਮੈਂਹ ਨੇ ਚੱਟ ਲੈਣੀ।
ਠੀਕ ਹੈ ਜੀ।
ਚੱਟ ਕੇ ਮੈਂਹ ਨੇ ਤੇ ਬਹਿ ਜਾਣਾ, ਤੇ ਮੈਂਹ ਨੇ ਉਹ ਗਰਮੈਸ਼ ਚ ਹੁੰਦਾ ਤੇ ਉਹ ਜੇਰ ਸਿੱਟ ਦੇਣੀ ਮੈਂਹ ਨੇ।
ਠੀਕ ਹੈ।
ਉਸੇ ਵੇਲੇ ਹੀ।
ਉਸੇ ਵੇਲੇ। ਠੀਕ ਹੈ।
ਦੁੱਧ ਦਾ ਨੁਕਤਾ ਇਹ ਵੀ ਦੁੱਧ ਮੈਂਹ ਨੂੰ ਵਿੱਚ ਮਾੜੀ ਜਿਹੀ ਖੰਡ ਪਾ ਲਾ।
ਅੱਛਾ ਜੀ।
ਇਹਨੂੰ ਦੁੱਧ ਪਿਆਈ ਜਾ, ਥੋੜ੍ਹਾ ਜਿਹਾ ਸੇਰ ਕੁ ਦੁੱਧ ਪਿਆ ਦੇ, ਵਿੱਚ ਪਾਈਆ ਖੰਡ ਪਾ ਦੇ।
ਅੱਛਾ ਜੀ।
ਮੈਂਹ ਬਸ ਦੁੱਧ ਵਾਲੇ ਚ ਲਾਰਾਂ ਵਗਾਈ ਜਾਵੇ।
ਵਾਹ ਜੀ ਵਾਹ।
ਦੁੱਧ ਉਤਰੇ ਕਿਉਂ ਨਾ?
ਠੀਕ ਹੈ ਜੀ।
ਚੋਵਣੀ ਰੋਜ਼ ਦੇ ਰੋਜ਼, ਇਹ ਨਹੀਂ ਵੀ ਅੱਠੀਂ ਪਾਰੀ ਇਹਨੇ ਦਿੱਤਾ ਨਹੀਂ ਤੇ ਅੱਠੀਂ ਪਾਰੀ ਚੋਵੋ, ਉਹਨੂੰ ਦੋਵੇਂ ਵੇਲੇ ਚੋਣਾ।
ਠੀਕ ਹੈ ਜੀ।
ਦੋਵੇਂ ਵੇਲੇ ਬੱਚਾ ਛੱਡਣਾ।
ਠੀਕ ਹੈ ਜੀ।
ਤੇ ਦੁੱਧ ਵਾਧੂ।
ਇੱਕ ਬਾਬਾ ਜੀ, ਜਿਹੜੀਆਂ ਮੱਝਾਂ ਆਪਾਂ ਵੇਖ ਲੈਨੇ ਬਣਦੀਆਂ ਨਹੀਂ ਗੀਆਂ, ਹੀਟ 'ਚ ਨਹੀਂ ਆਉਂਦੀਆਂ, ਉਹ ਵੀ ਬੜੇ ਸੱਜਣਾਂ ਦੇ ਫੋਨ ਆਉਂਦੇ, ਅਸੀਂ ਤਾਂ ਅੰਗਰੇਜ਼ੀ ਦਵਾਈ ਕਰਦੇ ਆਂ।
ਆ ਤੁਸੀਂ ਅੰਗਰੇਜ਼ੀ ਕਰਦੇ ਜੀ।
ਤੁਸੀਂ ਕੋਈ ਦੱਸੋ ਆਪਦਾ ਤਜਰਬਾ।
ਦੱਸ ਦਿੰਨੇ।
ਹਾਂਜੀ।
ਉਹਨੂੰ ਅਸੀਂ ਤਾਂ ਜੀ ਇਹ ਅੰਗਰੇਜ਼ੀ ਦਵਾਈਆਂ ਹੀ ਦਿੰਦੇ ਆਂ।
ਠੀਕ ਹੈ ਜੀ।
ਤੇ ਇਹਨਾਂ ਨਾਲ ਹੀ ਉਹ ਹੁੰਦੀ ਗਰਮ ਬਾਹਲੀ।
ਠੀਕ ਹੈ ਜੀ।
ਤੇ ਗਰਮ ਬਾਹਲੀ ਨਾਲ ਫਿਰ ਡੰਗਰ ਜਿਹੜਾ ਹੈ ਨਾ ਹੁੰਦਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਬਾਬਾ ਜੀ, ਜਿਹੜੀਆਂ ਹੁਣ ਆਪਣੇ ਨਾ ਬਹੁਤ ਸਾਰੇ ਜਿਹੜੇ ਵੀਰ ਭਰਾ ਨੇ, ਉਹ ਗਾਈਆਂ ਦੇ ਵੱਲ ਹੋ ਗਏ ਆ, ਗਾਈਆਂ ਦੇ ਫਾਰਮ ਖੋਲ੍ਹਦੇ ਪਏ ਆ।
ਫਾਰਮ
ਤੇ ਥੋੜ੍ਹੇ ਜਿਹੇ ਉਹਨਾਂ ਨੂੰ ਘਾਟੇ ਵੀ ਪੈਂਦੇ, ਗਾਈਆਂ ਗਰਮੀ ਗੁਰਮੀ ਵੀ ਮਨਾਉਂਦੀਆਂ ਨੇ।
ਮਨਾਉਂਦੀਆਂ ਨੇ ਗਾਈਂ।
ਤੁਸੀਂ ਇਹ ਗੱਲ ਜ਼ਰੂਰ ਦੱਸੋ ਵੀ ਮੱਝਾਂ ਰੱਖਣ ਕਿ ਗਾਵਾਂ ਰੱਖਣ, ਜਿਹਨੇ ਕੰਮ ਨਵਾਂ ਸ਼ੁਰੂ ਕਰਨਾ?
ਉਹ ਗਾਵਾਂ ਜੀ ਰੱਖਣ ਦੇ ਵਿੱਚ ਘਾਟਾ ਪੈਂਦਾ ਬਹੁਤ, ਮਹੀਂ ਰੱਖਣ।
ਅੱਛਾ ਜੀ।
ਮਹੀਂ ਜਾਂਦੀ ਜਾਂਦੀ ਵੀ 40,000 ਵਟਾ ਦੇਂਦੀ ਤੇ ਗਾਂ ਦਾ ਰੱਸਾ ਪੱਟਣਾ ਪਏਗਾ।
ਅੱਛਾ ਜੀ।
ਛੇਕੜ ਤੇ ਆ ਕੇ।
ਇਹ ਤੁਹਾਡਾ ਤਜਰਬਾ ਮਤਲਬ ਕਿ ਇਸ ਗੱਲ ਦਾ?
ਇਸ ਗੱਲ ਦਾ।
ਅੱਛਾ ਜੀ।
ਵੀ ਗਾਂ ਜਦੋਂ ਮਹੀਂ ਨਹੀਂ, ਸਾਰੇ ਕੰਮਾਂ ਤੋਂ ਬੁਢੇਪਾ ਆ ਗਿਆ, ਬਜ਼ੁਰਗ ਹੋ ਗਈ, ਥਣ ਮਾਰੇਗਾ।
ਹਾਂਜੀ।
ਨਹੀਂ ਸੈੱਟ ਆਂਦੀ ਡਾਕਟਰ ਕੋਲੋਂ।
ਠੀਕ ਹੈ ਜੀ।
ਇਹ ਆਪਾਂ ਉਹਨੂੰ 40,000 ਰੁਪਈਆ ਫੰਡਰ ਦਾ ਵੀ ਵੱਟ ਲਾਂਗੇ।
ਵੱਟ ਲਾਂਗੇ।
ਤੇ ਗਾਂ ਜਿਹੜੀ, ਗਾਂ ਆਪਾਂ ਨੂੰ ਰੱਸਾ ਪੱਟਣਾ ਪੈਂਦਾ, ਡਾਕਟਰ ਦੇ ਵੀ ਵੱਸੋਂ ਗੱਲ ਬਾਹਰ ਹੋ ਗਈ ਤਾਂ।
ਹਾਂਜੀ, ਹਾਂਜੀ, ਠੀਕ ਹੈ ਜੀ। ਇੱਕ ਬਾਬਾ ਜੀ, ਜਿਹੜੇ ਹੁਣ ਆਪਣੇ ਨਵੇਂ ਬੱਚੇ ਨੇ, ਉਹ ਸਾਰੇ ਪੜ੍ਹ ਕੇ ਬਾਹਰ ਜਾਈ ਜਾਂਦੇ ਆ।
ਹਾਂਜੀ।
ਵਿਦੇਸ਼ਾਂ ਦੇ ਵਿੱਚ ਚਲੇ ਗਏ ਆ।
ਜੀ।
ਉਹ ਕਹਿੰਦੇ ਵੀ ਇੱਥੇ ਕੰਮ ਕਾਰ ਨਹੀਂ ਹੈਗਾ, ਮੱਝਾਂ ਵਾਲੇ ਧੰਦੇ ਦੇ ਵਿੱਚੋਂ ਕੁਛ ਬਚਦਾ ਹੀ ਨਹੀਂਗਾ, ਫੀਡ ਬੜੀ ਮਹਿੰਗੀ ਏ, ਵੀ ਕੀ ਕਰੀਏ? ਤੁਹਾਡਾ ਕੀ ਵਿਚਾਰ ਏ ਵੀ ਮੱਝਾਂ 'ਚ ਕੁਛ ਬਚਦਾ ਕਿ ਨਹੀਂ ਬਚਦਾ?
ਮੱਝਾਂ ਚੋਂ ਵੀ ਬਚੇ ਦਾ ਤੇ ਉਹ ਜਿਹੜਾ ਆਪਾਂ 12-15 ਲੱਖ ਲਾ ਕੇ ਬੱਚੇ ਨੂੰ ਆਪਾਂ ਜੀ ਭੇਜ ਦਿੰਦੇ ਆਂ ਬਾਹਰ, ਧੀ ਨੂੰ, ਪੁੱਤ ਨੂੰ।
ਹਾਂਜੀ। ਹਾਂਜੀ।
ਪਹਿਲੀ ਗੱਲ ਤਾਂ ਮੁਟਿਆਰ ਵੱਡੇ ਡਾਕਟਰ ਸਾਹਿਬ ਜੀ, ਆਪਾਂ ਜੀ ਘੱਲਣੀ ਨਹੀਂ ਚਾਹੀਦੀ।
ਠੀਕ ਹੈ ਜੀ।
ਕੁਆਰੀ ਧੀ ਭੈਣ।
ਠੀਕ ਹੈ ਜੀ।
ਜੇ ਘੱਲ ਦਿੱਤੀ ਤੇ ਉਹਦੀ ਸ਼ਾਦੀ ਕਰਕੇ ਘੱਲੋ।
ਠੀਕ ਹੈ ਜੀ।
ਤੇ ਨਹੀਂ ਤਾਂ ਨਹੀਂ ਘੱਲਣੀ ਚਾਹੀਦੀ। ਆਪਾਂ 20 ਸਾਲ ਦੀ ਪਹਿਲਾਂ ਸਾਂਭਨੇ ਆਂ, ਫਿਰ ਉਹਨੂੰ 12-14 ਪੜ੍ਹਾਨੇ ਆਂ, ਪੜ੍ਹਾ ਕੇ ਆਪਾਂ 15 ਲੱਖ, 30 ਲੱਖ ਰੁਪਈਆ ਲਾ ਕੇ, ਹਾਂਜੀ, ਤੇ ਉਹਨੂੰ ਆਪਾਂ ਭੇਜਨੇ ਆਂ।
ਠੀਕ ਹੈ।
ਅੱਗੋਂ ਕੰਮ ਮਿਲੇ ਨਾ ਮਿਲੇ ਧੀ ਨੂੰ, ਉਹ ਰੁਲੀ ਫਿਰਦੀ।
ਹਾਂਜੀ। ਹਾਂਜੀ।
ਹੋਟਲਾਂ ਤੇ ਰੋਟੀਆਂ ਖਾਂਦੀ।
ਹਾਂਜੀ।
ਪੈਸਾ ਕੋਲ ਨਹੀਂ ਹੁੰਦਾ, ਪਿੱਛੋਂ ਪੈਸਾ ਨਹੀਂ ਅੱਪੜਦਾ।
ਠੀਕ ਹੈ ਜੀ।
ਧੀ ਬਹੁਤ ਖਰਾਬ ਹੁੰਦੀ ਉਧਰ ਬੱਚੀ ਆਪਣੀ।
ਠੀਕ ਹੈ ਜੀ।
ਤੇ ਉਹਨੂੰ ਨਾ ਘੱਲਣ ਚ ਆਪਾਂ ਨੂੰ ਜੀ ਫਾਇਦਾ।
ਠੀਕ ਹੈ।
ਜੇ ਆਪਣਾ ਬੱਚਾ, ਉਹਨੂੰ ਸਰਦਾਰ ਜੀ ਆਪਾਂ ਘੱਲੋ ਨਾ, ਉਧਰ ਕੰਮ ਨਹੀਂ ਮਿਲਦਾ।
ਠੀਕ ਹੈ।
ਆਪਣੇ ਕੋਲੇ 5 ਕਿੱਲੇ ਜ਼ਮੀਨ ਹੈ, ਉਹਦੀ ਖੇਚਲ ਕਰੀ ਜੋ, ਉਹਨੂੰ ਲੱਖ ਰੁਪਈਆ, 2 ਲੱਖ ਦੀ ਹੱਟੀ ਪਾ ਦਿਓ।
ਠੀਕ ਹੈ ਜੀ। ਠੀਕ ਹੈ।
ਉਹਦੇ 'ਚ ਸੌਦਾ ਪਾਈ ਜਾ ਤੇ ਆਪਦਾ ਸਾਰਾ ਟੱਬਰ ਨੂੰ ਪਾਲੀ ਜਾ।
ਠੀਕ ਹੈ ਜੀ।
ਕੋਈ ਲੋੜ ਨਹੀਂ ਬਾਹਰ ਜਾਣ ਦੀ, ਬਾਹਰ ਇੱਥੇ ਹੀ ਇਹ ਮਾਂ ਪਿਓ ਦੀ ਸੇਵਾ ਕਰੇ।
ਠੀਕ ਹੈ ਜੀ। ਬਾਬਾ ਜੀ, ਬਹੁਤ ਵਧੀਆ ਤੁਹਾਡੀ ਗੱਲ ਹੈ ਵੀ ਇੱਥੇ ਹੀ। ਤੇ ਮੱਝਾਂ ਦੀ ਬਾਬਾ ਜੀ, ਮੱਝਾਂ ਦੇ ਕੰਮ 'ਚ ਫਾਇਦਾ ਹੈ ਕਿ ਨਹੀਂ ਹੈ?
ਫਾਇਦਾ ਜੀ, ਬੜਾ ਫਾਇਦਾ, ਬਹੁਤ ਜ਼ਿਆਦਾ ਫਾਇਦਾ ਮਹੀਂ ਦਾ।
ਠੀਕ ਹੈ ਜੀ।
ਸਭੋਂ ਜ਼ਿਆਦਾ ਫਾਇਦਾ।
ਠੀਕ ਹੈ ਜੀ।
ਕੋਈ ਫੀਡ ਦਾ ਘਾਟਾ ਨਹੀਂ, ਕੋਈ ਕਾਸੇ ਦਾ ਘਾਟਾ ਨਹੀਂ।
ਠੀਕ ਹੈ ਜੀ।
ਜੇ ਥੋੜ੍ਹਾ ਦੁੱਧ ਦੇਂਦੀ ਤੇ ਉਹਨੂੰ ਥੋੜ੍ਹਾ ਦਾਣਾ ਪਾਈ ਜਾਓ।
ਠੀਕ ਹੈ।
ਬਾਹਲਾ ਦੇਂਦੀ ਤੇ ਉਹਨੂੰ ਬਾਹਲਾ ਪਾਈ ਜਾਓ।
ਠੀਕ ਹੈ ਜੀ।
ਹੁੰਦੀ ਕਿਉਂ ਜਰਾਸੀਮ ਵੀ ਪੂਰੀ ਰਵੇ।
ਹਾਂਜੀ, ਹਾਂਜੀ।
ਤੇ ਇਹ ਤਾਂ ਨਹੀਂ ਵੀ ਮੈਂਹ ਦੁੱਧ ਦੇਂਦੀ 14 ਕਿਲੋ, ਤਾਂ ਦੁੱਧ ਪਾ ਦਿਓ, ਦਾਣਾ ਪਾ ਦਿਓ 1.5 ਕਿਲੋ।
ਹਾਂਜੀ, ਹਾਂਜੀ।
ਪਨਸੇਰੀ ਤਾਂ ਦਾਣਾ ਪਾਉਣਾ ਚਾਹੀਦਾ ਨਾ।
ਬਿਲਕੁਲ ਜੀ।
ਘੱਟ ਤੋਂ ਘੱਟ ਵੀ 6 ਕਿਲੋ ਚਾਹੀਦਾ ਦੋ ਵੇਲਿਆਂ ਦਾ।
ਦੋ ਵੇਲਿਆਂ ਦਾ, ਠੀਕ ਹੈ ਜੀ। ਬਾਬਾ ਜੀ, ਤੁਹਾਡੇ ਬੱਚੇ ਕਿੰਨੇ ਆ?
ਸਾਡੇ ਜੀ ਦੋ ਪੋਤਰੇ ਤੇ ਦੋ ਮੁੰਡੇ ਨੇ।
ਦੋ ਬੇਟੇ ਆ, ਹਾਂਜੀ। ਉਹ ਤੁਹਾਡੇ ਇੱਥੇ ਹੀ ਕੰਮ ਕਰਦੇ, ਤੁਹਾਡੇ ਕੋਲ ਹੀ ਨੇ?
ਇੱਥੇ ਮੇਰੇ ਕੋਲ ਹੀ ਨੇ।
ਠੀਕ ਹੈ ਜੀ।
ਇੱਥੇ ਮੇਰੇ ਕੋਲ ਹੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਬਾ ਜੀ, ਤੁਹਾਡੀ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਸ਼ਾਦੀ ਹੋਈ ਨੂੰ ਤਾਂ ਮੇਰੇ ਜੀ 85 ਸਾਲ ਦਾ ਤੇ ਮੇਰੇ ਵੀ 5-6 ਸਾਲਾਂ, 60 ਸਾਲ, 70 ਸਾਲ ਹੋ ਹੀ ਗਏ ਨੇ। ਮੈਂ ਉਦੋਂ ਹੌਲਾ ਜਿਹਾ ਹਾਂ, ਦਾੜ੍ਹੀ ਮੁੱਛ ਨਹੀਂ ਸੀ ਆਈ।
ਠੀਕ ਹੈ ਜੀ।
17 ਕੁ ਸਾਲਾਂ ਦਾ ਜਦੋਂ ਸ਼ਾਦੀ।
ਤੁਹਾਡੀ ਸ਼ਾਦੀ ਹੋ ਗਈ ਹੈ।
ਤੇ ਮੈਂ ਐਸ ਵਣਜ ਵਿੱਚ ਨਾ 20 ਸਾਲਾਂ ਦਾ ਜਦੋਂ ਪੈ ਗਿਆ।
ਮੱਝਾਂ ਦੇ ਵਿੱਚ?
ਮੱਝਾਂ ਗਾਵਾਂ ਦੇ ਵਿੱਚ।
ਠੀਕ ਹੈ ਜੀ।
ਵੀ ਕਿਸੇ ਦੀ ਲੱਤ ਟੁੱਟ ਜਾਣੀ, ਉਹ ਬੰਨ੍ਹ ਆਉਣੀ।
ਠੀਕ ਹੈ ਜੀ।
ਕਿਸੇ ਦੀ ਨਿਕਲ ਜਾਣੀ ਲੱਤ, ਚੜ੍ਹਾ ਆਉਣੀ।
ਅੱਛਾ ਜੀ। ਅੱਛਾ ਜੀ।
ਉਦੋਂ 100 ਰੁਪਈਆ ਬੜਾ ਔਖਾ ਬਣਦਾ ਸੀ।
ਹਾਂਜੀ, ਹਾਂਜੀ।
ਉਹਨਾਂ ਮੈਨੂੰ 150 ਦੇ ਦੇਣਾ, ਮੈਂ ਬੱਚਿਆਂ ਦਾ ਚਾਹ ਪਾਣੀ ਲਿਆ ਕੇ ਦਿੱਤੀ ਜਾਣਾ।
ਠੀਕ ਹੈ।
ਤੇ ਆਪਦਾ ਟਾਈਮ ਪਾਸ ਕਰੀ
ਕਰੀ ਜਾਣਾ। ਠੀਕ ਹੈ ਜੀ, ਬਹੁਤ ਵਧੀਆ ਜੀ। ਬਾਬਾ ਜੀ, ਮੈਨੂੰ ਇੱਕ ਜਿਹੜੀ ਤੁਸੀਂ ਇਹ ਗੱਲ ਦੱਸੋ ਵੀ ਜਿਵੇਂ ਹੁਣ ਕਈਆਂ ਮੱਝਾਂ ਦੇ ਬੱਚਾ ਮਤਲਬ ਖੁਰੀ ਮੁੜ ਜਾਂਦੀ ਏ, ਬੱਚਾ ਨਹੀਂ ਆਉਂਦਾ, ਕਈਆਂ ਦਾ ਪੂਛਲ ਵਾਲਾ ਪਾਸਾ ਹੁੰਦਾ ਹੈ।
ਹਾਂ।
ਉਹ ਹੁਣ ਸਾਡੇ ਨਾਲ ਕਿਸਾਨ ਭਰਾ ਬਹੁਤ ਜੁੜੇ ਆ ਦੂਰੋਂ ਦੂਰੋਂ, ਵੱਡੇ ਵੱਡੇ ਫਾਰਮਾਂ ਵਾਲੇ।
ਅੱਛਾ।
ਉਹਨਾਂ ਨੂੰ ਮਾੜਾ ਜਿਹਾ ਆਪਦਾ ਤਜਰਬਾ ਦੱਸੋ ਵੀ ਉਹ ਬੱਚਾ ਆਪਦੀ ਮੱਝ ਗਾਂ ਕਿਵੇਂ ਸਵਾ ਲੈਣ ਘਰੇ ਹੀ।
ਉਹਨਾਂ ਨੂੰ ਜੀ ਜਦੋਂ ਮੈਂਹ ਗਾਂ ਸੂੰਦੀ ਨਾ, ਪੂਛਲ ਵਾਲਾ ਪਾਸਾ ਪਤਾ ਲੱਗ ਗਿਆ ਵੀ ਪੂਛਲ ਆ ਗਈ।
ਅੱਛਾ ਜੀ।
ਤੇ ਮੈਂਹ ਦਾ ਅਗਲੇ ਪਾਸੇ ਮੂੰਹ ਹੈ, ਜਿੱਧਰ ਮੱਝ ਦਾ ਮੂੰਹ, ਉਧਰ ਬੱਚੇ ਦਾ ਮੂੰਹ ਹੈ।
ਠੀਕ ਹੈ ਜੀ।
ਬੱਚੇ ਦੀਆਂ ਲੱਤਾਂ ਵਿੱਚ ਦੀ ਹੱਥ ਪਾਉਣਾ, ਬਾਹਰ ਦੀ ਹੱਥ ਨਹੀਂ ਪਾਉਣਾ।
ਅੱਛਾ ਜੀ।
ਬੱਚੇ ਦੀਆਂ ਲੱਤਾਂ ਵਿੱਚ ਦੀ ਹੱਥ ਪਾ ਕੇ ਤੇ ਅੰਦਰ ਦੀ ਲੱਤ ਲਿਆਉਣੀ ਇੱਕ।
ਓਕੇ।
ਪਹਿਲਾਂ ਸੱਜੀ ਲਿਆਉਣੀ, ਫੇਰ ਖੱਬੀ ਲਿਆਉਣੀ।
ਕਿਆ ਬਾਤ ਹੈ।
ਲਿਆ ਕੇ ਉਹਨਾਂ ਰੱਸੀਆਂ ਪਾ ਦੇਣੀਆਂ ਨੇ।
ਠੀਕ ਹੈ ਜੀ।
ਰੱਸੀਆਂ ਪਾ ਕੇ ਤੇ ਆਸਤੇ ਆਸਤੇ ਖਿੱਚੀ ਆਉਣਾ।
ਖਿੱਚੀ ਜਾਣਾ, ਠੀਕ ਹੈ ਜੀ।
ਬਸ।
ਜਿਵੇਂ ਤੁਸੀਂ ਦੱਸਦੇ ਪਏ ਸਾਨੂੰ ਵੀ ਪਹਿਲਾਂ ਵੀ ਕਈ ਵਾਰੀ ਤੇਲ ਪਾਉਣਾ ਪੈਂਦਾ ਹੈ।
ਤੇਲ ਜੇ ਨਹੀਂ, ਰਸਤਾ ਘੱਟ ਏ।
ਅੱਛਾ ਜੀ।
ਤੇਲ ਪਹਿਲਾਂ ਪਾ ਲਵੇ ਮਾੜਾ ਜਿਹਾ।
ਠੀਕ ਹੈ ਜੀ।
ਜੇ ਰਸਤਾ ਘੱਟ ਏ ਤਾਂ, ਜੇ ਰਸਤਾ ਫੁੱਲ ਏ ਤੇ ਮੈਂਹ ਸੂ ਪੈਣਾ।
ਠੀਕ ਹੈ ਜੀ।
ਅਸੀਂ ਕਈਆਂ ਦੇ ਕਈਆਂ ਸਵਾਈਆਂ ਨੇ।
ਠੀਕ ਹੈ।
ਕਈ ਮਹੀਂ ਗਾਈਂ।
ਠੀਕ ਹੈ ਜੀ, ਠੀਕ ਹੈ ਜੀ।
ਇੱਥੇ ਮੈਂ ਗਾਂ ਸਵਾਤੀ ਸੀ, ਸਵਰਨੇ ਕੀ ਪੂਛਲ ਵਾਲਾ ਪਾਸਾ ਪੰਡਤਾਂ ਦੀ ਸਵਾਤੀ ਸੀ।
ਠੀਕ ਹੈ ਜੀ।
ਗਾਂ।
ਠੀਕ ਹੈ ਜੀ। ਤੁਹਾਡਾ ਤਾਂ ਮਤਲਬ ਕਿ ਬਹੁਤ ਜ਼ਿਆਦਾ ਹੀ ਉਮਰ ਹੀ ਹੋ ਗਈ ਏ ਇਸ ਕੰਮ ਦੇ ਵਿੱਚ। ਬਾਬਾ ਜੀ, ਕੋਈ ਹੋਰ ਕੋਈ ਜਿਹੜੀ ਗੱਲ ਜਿਹੜੀ ਤੁਸੀਂ ਦੱਸਣੀ ਚਾਹੁੰਦੇ ਹੋ, ਜਿਹੜੀ ਮੈਨੂੰ ਨਾ ਪਤਾ ਹੋਵੇ ਮੱਝਾਂ ਬਾਰੇ ਜਾਂ ਗਾਵਾਂ ਬਾਰੇ, ਉਹ ਜ਼ਰੂਰ ਸਾਂਝੀ ਕਰੋ ਸਾਡੇ ਨਾਲ।
ਨਹੀਂ, ਮੈਂ ਤਾਂ ਤੁਹਾਨੂੰ ਜੀ ਜਿੰਨੀਆਂ ਕੁ ਮੈਂ ਕਰ ਦਿੱਤੀਆਂ ਨੇ, ਬਹੁਤ ਕਰ ਦਿੱਤੀਆਂ ਨੇ, ਬਸ।
ਠੀਕ ਹੈ ਜੀ।
ਓਕੇ।
ਠੀਕ ਹੈ ਜੀ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜੀ।
ਧੰਨਵਾਦ ਹੈ ਜੀ।
ਇੱਕ ਤਾਂ ਜੀ ਬਾਬਾ ਜੀ ਕੋਲੇ ਨਾ ਇੱਕ ਇੱਥੇ ਪਪੇਰੀਅਨ ਡੌਗ ਜਿਹੜਾ ਹੈ, ਉਹਨਾਂ ਦੇ ਕੋਲੇ ਵਿੱਚ ਫੀਮੇਲ ਸੂਈ ਹੋਈ ਹੈ।
ਕੁੱਤੀ ਦਾ ਬੱਚਾ ਵਿਖਾਈਂ।
ਉਹਦੇ ਬੱਚੇ ਨੇ। ਆ ਵੀਰੇ, ਬੱਚਾ ਵਿਖਾ ਦੇ ਮਾੜਾ ਜਿਹਾ।
ਬੱਚਾ ਚੁੱਕਦੇ ਵਿਖਾ।
ਆ ਇੱਕ ਬੱਚਾ, ਇਹ ਬਾਬਾ ਜੀ ਕੋਲੇ ਚਾਰ ਫੀਮੇਲ ਹੈਗੀਆਂ ਨੇ ਤੇ ਇਹ ਵੀ ਇਹਨਾਂ ਨੇ ਸੇਲ ਕਰਨੀਆਂ ਨੇ। ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਹੋਵੇ ਕੋਈ ਬੱਚਾ ਤੇ ਉਹ ਇਹਨਾਂ ਨੂੰ ਫੋਨ ਕਰ ਲਵੇ। ਆਹ ਦੇਖੋ ਜੀ, ਬਹੁਤ ਸੋਹਣੇ ਬੱਚੇ ਆ, ਬਿਲਕੁਲ ਵਾਈਟ। ਸੋ ਡੌਗੀ ਵੀ ਜਿਹੜੀ ਇਹ ਫੀਮੇਲ, ਇਹ ਵੀ ਬਹੁਤ ਵਧੀਆ। ਸੋ ਜਿਹੜੇ ਮੇਰੇ ਭੈਣਾਂ ਭਰਾਵਾਂ ਨੇ, ਕਿਸੇ ਨੂੰ ਸਾਨੂੰ ਫੋਨ ਆਉਂਦੇ ਨੇ, ਕਿਸੇ ਨੂੰ ਜੇ ਕੋਈ ਆਹ ਇਹ ਫੀਮੇਲ ਨੇ, ਜੇ ਕਿਸੇ ਨੂੰ ਇਹ ਪਪੇਰੀਅਨ ਦੇ ਬੱਚੇ ਚਾਹੀਦੇ ਹੋਣ, ਚਾਰੇ ਇਕੱਠੇ ਵੀ ਲਿਜਾ ਸਕਦਾ, ਸੋ ਇੱਕ ਇੱਕ ਕਰਕੇ ਵੀ ਇਹਨਾਂ ਦੇ ਕੋਲੇ ਲਿਜਾ ਸਕਦਾ। ਸੋ ਬਾਬਾ ਜੀ ਦਾ ਨਾਂ ਹੈਗਾ ਬਾਬਾ ਲੱਡੂ ਦਲਾਲ, ਬੜਾ ਮਸ਼ਹੂਰ ਹੈ, ਪਿੰਡ ਗੁੱਦਰ ਢੰਡੀ ਤੇ ਜ਼ਿਲ੍ਹਾ ਫਿਰੋਜ਼ਪੁਰ। ਸੋ ਅਸੀਂ ਬਾਬਾ ਜੀ ਦਾ ਨੰਬਰ ਜਿਹੜਾ ਹੈਗਾ ਉਹ ਤੁਹਾਨੂੰ ਅਸੀਂ ਵਿੱਚ ਦੇ ਦਿਆਂਗੇ। ਆ ਦੱਸੀਂ ਵੀ ਨੰਬਰ ਵੀਰੇ।
97810।
97810।
29192।
29192। ਦੁਬਾਰਾ ਫਿਰ ਜੀ।
97810।
97810।
29192।
29192, ਇਹ ਬਾਬਾ ਜੀ ਦਾ ਨੰਬਰ ਹੈ। ਸੋ ਤੁਸੀਂ ਬਾਬਾ ਜੀ ਦੇ ਨਾਲ ਆਪਦੀ ਵੀ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ ਤਾਂ ਦੋਸਤੋ, ਇੱਕ ਨਾ ਜ਼ਰੂਰ ਮੇਰੀ ਬੇਨਤੀ ਸੁਣੋ। ਵੇਖੋ, ਇਹ ਜਿਹੜੇ ਪੁਰਾਣੇ ਵੈਦ ਹਕੀਮ ਜਿਹੜੇ ਬਜ਼ੁਰਗ ਨੇ ਨਾ, ਹੁਣ 85 ਸਾਲ ਦੇ ਹੋ ਗਏ ਨੇ। ਇਹ ਹੁਣ ਬਾਹਰ ਕੰਮ ਤਾਂ ਕਰਨ ਜਾਂਦੇ ਨਹੀਂਗੇ, ਘਰੇ ਰਹਿੰਦੇ ਸਾਰਾ ਦਿਨ, ਇਹਨਾਂ ਦੇ ਬੱਚੇ ਪੋਤਰੇ ਕੰਮ ਕਾਰ ਕਰਦੇ ਆ। ਜਿੰਨੇ ਵੀ ਵੀਰ ਨੇ ਕੋਈ ਦਵਾਈ ਦਾ ਨੁਸਖਾ ਪੁੱਛਣਾ ਹੋਵੇ ਨਾ, ਤੇ ਬਾਬਾ ਜੀ ਨੂੰ ਨਾ ਜ਼ਰੂਰ ਕੋਈ 100-200 ਰੁਪਈਆ ਜਿਹੜੀ ਇਹਨਾਂ ਦਾ ਮਾਣ ਤਾਣ ਹੋ ਜੇ, ਇਹਨਾਂ ਦੇ ਖਾਤੇ 'ਚ ਪਾ ਦਿਆ ਕਰੋ। ਉਹ ਖਾਤਾ ਨੰਬਰ ਤੁਹਾਨੂੰ ਅਸੀਂ ਇਹਨਾਂ ਦੇ ਫੋਨ ਨੰਬਰ ਦੇ ਤਾ ਹੈ, ਨਾਲ ਹੀ ਅਸੀਂ ਇਹਨਾਂ ਦਾ ਖਾਤਾ ਨੰਬਰ ਲਾ ਦਿਆਂਗੇ ਵੀਡੀਓ ਦੇ ਵਿੱਚ। ਇਹ ਮੇਰੀ ਨਾ ਬੇਨਤੀ ਜ਼ਰੂਰ ਪ੍ਰਵਾਨ ਕਰਿਆ ਜੇ। ਵੇਖੋ, ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰਦੇ ਹੋ, ਹਨੇਰੇ ਸਵੇਰੇ ਮੈਂ ਤੁਹਾਡੀ ਗੱਲ ਸੁਣਦਾ, ਤੁਹਾਨੂੰ ਟ੍ਰੀਟਮੈਂਟ ਦੱਸਦਾ, ਤੁਹਾਡੇ ਤੋਂ ਮੈਂ ਕੋਈ ਪੈਸਾ ਨਹੀਂ ਲੈਂਦਾ, ਕਿਉਂਕਿ ਮੇਰੇ ਕੋਲੇ ਬਹੁਤ ਜ਼ਰੀਏ ਕਮਾਈ ਕਰਨ ਦੇ। ਸੋ ਬਾਬਾ ਜੀ ਜਿਹੜੇ ਨੇ, ਵੇਖੋ, ਹੁਣ ਇਹ ਮੱਝਾਂ ਵੀ ਨਹੀਂ ਸੌਣ ਜਾਂਦੇ, ਕਿਉਂਕਿ ਹੁਣ 85 ਸਾਲ ਦੀ ਦੋਸਤੋ ਉਮਰ ਵੀ ਬੜੀ ਏ। ਹੁਣ ਅੱਗੇ ਵਾਲੀ ਜਨਰੇਸ਼ਨ ਤਾਂ 85 ਸਾਲ ਦੀ ਹੋਣੀ ਬਹੁਤ ਔਖੀ ਆ। ਇਹ ਬਾਬਾ ਜੀ ਦੁੱਧ ਮੱਖਣਾ, ਦੁੱਧ ਬਾਬਾ ਜੀ ਜਿਹੜੀ ਬਾਬਾ ਜੀ ਦੀ ਮੇਨ ਖੁਰਾਕ ਏ, ਦੁੱਧ, ਲੱਸੀ, ਦਹੀਂ ਇਹਨਾਂ ਦਾ ਬਹੁਤ। ਬਾਬਾ ਜੀ ਨੇ ਆਪ ਵੀ ਬੜੀਆਂ ਬੜੀਆਂ ਤਗੜੀਆਂ ਮੱਝਾਂ ਘਰੇ ਸ਼ੌਂਕ ਨਾਲ ਪਾਲੀਆਂ ਨੇ। 20-20 ਲੀਟਰ ਦੁੱਧ ਬਾਬਾ ਜੀ ਮੱਝਾਂ ਦਾ ਚੋਂਦੇ ਰਹੇ ਨੇ, ਮੈਂ ਆਪ ਦੇਖਦਾ ਰਿਹਾ। ਪਹਿਲਾਂ ਮੇਰੇ ਉਸਤਾਦ ਜੀ ਸੀਗੇ, ਉਹਨਾਂ ਦੇ ਨਾਲ ਜਦੋਂ ਮੈਂ ਆਉਂਦਾ ਸੀ ਤੇ ਅਸੀਂ ਬਾਬਾ ਜੀ ਨੂੰ ਨਾਲ ਲੈ ਕੇ ਜਾਂਦੇ ਹੁੰਦੇ ਸੀਗੇ। ਉਸ ਤੋਂ ਬਾਅਦ ਬਾਬਾ ਜੀ ਨਾਲ ਮੇਰਾ ਵੀ ਬਹੁਤ ਚਿਰ ਦਾ ਪਿਆਰ ਹੈ, ਸਤਿਕਾਰ ਸਾਡਾ ਕਰਦੇ ਆ। ਸੋ ਅਸੀਂ ਵੀ, ਬਜ਼ੁਰਗ ਨੇ ਸਾਡੇ, ਇਹ ਮੇਰੀ ਬੇਨਤੀ ਜ਼ਰੂਰ ਮੰਨਿਓ, ਜਿਹੜੇ ਵੀ ਵੀਰ ਨੇ ਨੁਸਖਾ ਪੁੱਛਣਾ ਹੋਵੇ, ਕਿਉਂਕਿ ਕਈ ਵਾਰੀ ਆਪਾਂ ਨਾ 5-5, 10-10 ਮਿੰਟ ਦੀ ਗੱਲ ਕਰਦੇ ਆ, ਕਰਨ ਤੋਂ ਬਾਅਦ ਆਪਾਂ ਦਿੰਦੇ ਕੁਛ ਨਹੀਂ ਗੇ। ਸੋ ਇਹਨਾਂ ਬਜ਼ੁਰਗਾਂ ਦੀ ਕਮਾਈ ਤਾਂ ਹੋਰ ਹੈ ਨਹੀਂ ਗੀ, ਇਹਨਾਂ ਕੋਲੇ ਕੋਈ ਜ਼ਮੀਨ ਵੀ ਨਹੀਂ ਹੈਗੀ ਗੀ, ਕੋਈ ਇਹਨਾਂ ਕੋਲੇ ਸਰਕਾਰੀ ਪੈਨਸ਼ਨ ਹੀ ਹੈ ਜਾਂ ਇਹਨਾਂ ਦੇ ਬੇਟੇ ਕਮਾਈ ਕਰਦੇ ਆ। ਹੁਣ ਮਾਤਾ ਜੀ ਨੇ, ਬਾਪੂ ਜੀ ਦੇ ਘਰ ਵਾਲੀ ਬੀਬੀ, ਉਹਨਾਂ ਨੂੰ ਅੱਖਾਂ ਤੋਂ ਦਿਸਦਾ ਨਹੀਂਗਾ, ਉਹਨਾਂ ਦਾ ਦਵਾ ਦਾਰੂ ਦਾ ਖਰਚਾ ਵੀ ਏ। ਸੋ ਇਹ ਜ਼ਰੂਰ ਮੇਰੀ ਬੇਨਤੀ ਪ੍ਰਵਾਨ ਕਰਿਓ, ਇਹ ਤੁਸੀਂ ਦਾਨ ਨਹੀਂ ਦੇਣਾਗਾ, ਤੁਸੀਂ ਆਪਦੇ ਕੰਮ ਦੀ ਗੱਲ ਪੁੱਛਣੀ ਏ, ਉਹਦੀ ਤੁਸੀਂ ਫੀਸ ਦੇਣੀ ਏ। ਇਹ ਨਾ ਵੀ ਤੁਸੀਂ ਆਮ ਸਾਨੂੰ 500 ਰੁਪਈਆ ਫੀਸ ਦਿੰਦੇ ਜੇ ਡਾਕਟਰਾਂ ਨੂੰ, ਤੇ ਬਾਬਾ ਜੀ ਨੂੰ ਤੁਸੀਂ 200 ਹੀ ਪਾਤਾ, ਤੁਹਾਡਾ 200 ਹੀ ਪ੍ਰਵਾਨ ਏ, ਤੁਹਾਡਾ ਦਸਵੰਧ ਵੀ ਨਿਕਲ ਜੇਗਾ। ਸੋ ਤੁਸੀਂ ਬਾਬਾ ਜੀ ਕੋਲੋਂ ਨੁਸਖੇ ਵੀ ਜਿਹੜੇ ਨੇ ਸਾਰੇ ਪੁੱਛ ਸਕਦੇ ਜੇ। ਬਹੁਤ ਹੀ ਵਧੀਆ ਬਾਬਾ ਜੀ ਘਰ ਹੀ ਹੁੰਦੇ ਨੇ। ਜੇ ਕਿਸੇ ਨੇ ਬਾਬਾ ਜੀ ਨੂੰ ਮਿਲਣਾ ਵੀ ਹੋਵੇ ਤਾਂ ਗੁੱਦੇ ਢੰਡੀ ਇਹਨਾਂ ਦਾ ਪਿੰਡ ਏ, ਪ੍ਰਗਟ ਸਾਹਿਬ ਗੁਰਦੁਆਰਾ ਤੋਂ ਅੱਗੇ
ਨਾਲ ਵੀ ਲਿਜਾ ਸਕਦੇ।
ਤੇ ਬਾਬੇ ਨੂੰ ਨਾਲ ਵੀ ਲਿਜਾ ਸਕਦੇ ਨੇ। ਲਓ, ਬਾਬਾ ਜੀ ਨੇ ਹੋਰ ਇੱਕ ਆਫਰ ਦੇ ਤੀ ਵੀ ਕਿਸੇ ਦੀ ਮੱਝ ਗਾਂ ਜੇ ਨਹੀਂ ਸੂੰਦੀ ਤਾਂ ਉਹ ਬਾਬਾ ਜੀ ਨੂੰ ਘਰੋਂ ਬਿਠਾ ਕੇ ਨਾਲ ਵੀ ਲਿਜਾ ਸਕਦੇ ਨੇ। ਸੋ ਬਾਬਾ ਜੀ ਬੜਾ ਹੀ ਇਹਨਾਂ ਦਾ ਮਤਲਬ ਕਿ ਬੜਾ ਪਿਆਰ ਹੈ ਪਸ਼ੂਆਂ ਦੇ ਪ੍ਰਤੀ। ਬੜੀ ਬੜੀ ਚੰਗੀ ਇਹਨਾਂ ਨੇ ਮੱਝ ਪਾਲੀ ਏ ਭਲੇ ਸਮਿਆਂ ਦੇ ਵਿੱਚ। 20-20 ਕਿਲੋ ਵਾਲੀ ਮੱਝ ਇਹਨਾਂ ਦੇ ਘਰੇ ਮੈਂ ਆਪ ਵੇਖੀ, ਆਪ ਟੀਕੇ ਭਰੇ ਉਹਨੂੰ।
ਬਜ਼ੁਰਗ ਹੋ ਗਿਆ।
ਹੁਣ ਬਜ਼ੁਰਗ ਹੋ ਗਏ ਨੇ, ਹੁਣ ਵਾਹ ਨਹੀਂ ਚੱਲਦੀ। 85 ਸਾਲ ਦੇ ਬਾਪੂ ਨੇ। ਬਾਬੇ ਦਾ ਨਾਂ ਹੈਗਾ ਬਾਬਾ ਲੱਡੂ। ਸੋ ਦੋਸਤੋ, ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੇਰਾ channel Dr Sukhchain Singh Kudrat Dairy Farm, Dr Sukhchain Singh, subscribe ਕਰ ਲਿਓ। ਸੋ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.